ਅੱਜ ਸ਼ਹਿਰ ਧਾਰੀਵਾਲ ਦੇ ਰਘੁਨਾਥ ਮੰਦਿਰ ਵਿਖੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੌਜਵਾਨ ਸੇਵਾ ਸੁਸਾਇਟੀ ਧਾਰੀਵਾਲ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਮੌਕੇ ਅਨੇਕਾਂ ਨੌਜਵਾਨਾਂ ਨੇ ਪਹੁੰਚ ਕੇ ਆਪਣਾ ਖੂਨਦਾਨ ਕੀਤਾ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਮਾਨਵਤਾ ਸੇਵਾ ਸਥਾਨ ਦੇ ਪ੍ਰਮੁੱਖ ਪ੍ਰਬੰਧਕ ਤੇ ਪ੍ਰਸਿੱਧ ਸਮਾਜ ਸੇਵੀ ਪੰਕਜ ਲੇਹਲ ਨੇ ਬਤੌਰ ਮੁੱਖ ਮਹਿਮਾਨ ਪਹੁੰਚ ਕੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਆਪਣੀ ਹਾਜ਼ਰੀ ਲਗਵਾਈ। ਪ੍ਰਬੰਧਕਾਂ ਵੱਲੋਂ ਇੱਥੇ ਪਹੁੰਚੇ ਹੋਏ ਨੌਜਵਾਨਾਂ, ਸਿਆਸੀ ਆਗੂਆਂ ਤੇ ਸਮਾਜ ਸੇਵੀ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਸਮਾਜ ਸੇਵੀ ਜਾਨਿਸ਼ ਮਹਾਜਨ ਤੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਆਏ ਹੋਏ ਸਾਥੀਆਂ ਦਾ ਧੰਨਵਾਦ ਕੀਤਾ।
ਪਹਿਲਾਂ ਤਾਂ ਜੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਸਮੁੱਚੀ ਨੌਜਵਾਨ ਸੇਵਾ ਸੁਸਾਇਟੀ, ਪ੍ਰਬੰਧਕ ਕਮੇਟੀ ਰਘੁਨਾਥ ਮੰਦਿਰ ਦਾ, ਜਿਨ੍ਹਾਂ ਨੇ ਐਡਾ ਸੋਹਣਾ ਉਪਰਾਲਾ ਕੀਤਾ ਵਾ। ਅੱਜ ਇਹਨਾਂ ਵੱਲੋਂ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ, ਸ਼ਹੀਦ ਰਾਜਗੁਰੂ ਜੀ ਦੀ ਯਾਦ ਵਿੱਚ ਤੀਜਾ ਖੂਨਦਾਨ ਕੈਂਪ ਲਗਾਇਆ ਵਾ। ਇਹ ਵੀਰ ਹਰ ਸਾਲ ਬਹੁਤ ਵੱਡੀ ਗਿਣਤੀ ਵਿੱਚ ਇਦਾਂ ਬਲੱਡ ਯੂਨਿਟ ਇਕੱਠੇ ਕਰਕੇ ਬਲੱਡ ਬੈਂਕ ਵਿੱਚ ਜਮ੍ਹਾਂ ਕਰਵਾਉਂਦੇ ਨੇ। ਇਹਨਾਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਵਾ, ਸ਼ਲਾਘਾਯੋਗ ਉਪਰਾਲਾ ਵਾ। ਅਸੀਂ ਅੱਜ ਵਡਭਾਗੀ ਸਮਝਦੇ ਆਪਣੇ ਆਪ ਨੂੰ, ਇਹਨਾਂ ਨੇ ਸਾਨੂੰ ਇੰਨੀ ਅਹ ਸੁੱਚਤਾ ਦਿੱਤੀ ਹੈ ਕਿ ਸਾਨੂੰ ਮੁੱਖ ਮਹਿਮਾਨ ਵੱਲੋਂ ਇੱਥੇ ਸ਼ਮੂਲੀਅਤ ਕਰਨ ਲਈ ਸੱਦਾ ਦਿੱਤਾ ਵਾ। ਅਸੀਂ ਇੰਨੇ ਯੋਗ ਨਹੀਂ ਹੈਗੇ, ਪਰ ਭਰਾਵਾਂ ਦਾ ਪਿਆਰ ਹੈ ਜੀ, ਸਾਰੇ ਵੀਰ ਸਹਿਯੋਗ ਕਰਦੇ ਸਾਨੂੰ ਸਾਡੇ ਕਾਰਜਾਂ ਵਿੱਚ। ਅਸੀਂ ਬਹੁਤ ਹੀ ਧੰਨਵਾਦੀ ਹਾਂ ਇਸ ਟੀਮ ਦੇ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਵਾ, ਤੇ ਸ਼ਹੀਦਾਂ ਦੀ ਸੋਚ ਨੂੰ ਸਲਾਮ ਆ, ਉਹਨਾਂ ਨੂੰ ਅਹ ਮੁੱਖ ਰੱਖਦੇ ਇਹਨਾਂ ਨੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਜੀ।
ਅੱਜ ਦੇ ਇਸ ਜੋ ਸ਼ਹੀਦ ਭਗਤ ਸਿੰਘ ਦੇ ਅੱਜ ਪ੍ਰੋਗਰਾਮ ਦੇ ਵਿੱਚ ਪਹੁੰਚੇ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਨੌਜਵਾਨ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਇਹ ਸਾਰੇ ਇੱਥੇ ਜਿਹੜੇ ਪਹੁੰਚੇ, ਤਕਰੀਬਨ ਨੱਬੇ ਪਰਸੈਂਟ ਸਾਰੇ ਨੌਜਵਾਨ ਹੀ ਆ ਜੀ। ਇਹ ਸਾਡੇ ਧਾਰੀਵਾਲ ਦੀ ਇੱਕ ਬੜੀ ਵੱਡੀ ਮਿਸਾਲ ਆ। ਉਹਨਾਂ ਨੇ ਇੱਕ ਪੇਸ਼ ਕੀਤੀ ਹੈ ਕਿ ਨੌਜਵਾਨ ਕੱਲਾ ਨਸ਼ਿਆਂ 'ਚ ਜਾਂ ਕੋਈ ਹੋਰ ਕੰਮਾਂ 'ਚ ਨਹੀਂ ਗਰਕਿਆ, ਇਦਾਂ ਦੇ ਸਮਾਜਿਕ ਕਾਰਜਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾ। ਤੇ ਸਾਡੇ ਸਾਰੇ ਧਾਰੀਵਾਲ ਦੇ ਨੌਜਵਾਨਾਂ ਨੂੰ ਸਲਾਮ ਆ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਸਾਡੇ ਵੀਰ ਇੱਥੇ ਪਹੁੰਚੇ ਨੇ।
ਅ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਤੇਈ ਮਾਰਚ ਦੋ ਹਜ਼ਾਰ ਚੌਵੀ ਨੂੰ ਖੂਨਦਾਨ ਕੈਂਪ ਲੱਗਾ ਵਾ। ਤੀਜਾ ਖੂਨਦਾਨ ਕੈਂਪ ਵਾ, ਦੋ ਹਜ਼ਾਰ ਬਾਈ ਤੋਂ ਦੀ ਸ਼ੁਰੂਆਤ ਹੋਈ ਸੀ ਤੇ ਇਹਦੇ ਵਿੱਚ ਮੁੱਖ ਮਹਿਮਾਨ ਜਿਹੜੇ ਸੱਦੇ ਸੀ, ਆਪਾਂ ਧਾਰੀਵਾਲ ਦੀ ਲੋਕਲ ਟੀਮ ਮਾਨਵਤਾ ਦੀ ਸੇਵਾ ਪੰਕਜ ਲੇਹਲ ਨੂੰ ਸੱਦਿਆ ਸੀ, ਜਿਹੜੇ ਕਿ ਜਿਨ੍ਹਾਂ ਨੇ ਬਿਰਧ ਆਸ਼ਰਮ ਚਲਾਉਂਦੇ ਆ, ਜਿਨ੍ਹਾਂ ਨੂੰ ਵੀ ਕੀੜੇ ਆ, ਬਜ਼ੁਰਗਾਂ ਨੂੰ ਪਏ ਹੁੰਦੇ ਆ ਜਾਂ ਕੋਈ ਅਪਾਹਿਜ ਹੁੰਦੇ ਆ, ਉਹਨਾਂ ਦੀ ਦੇਖ ਰੇਖ ਕਰਦੇ ਆ।
ਸਰ, ਕਿੰਨੇ ਨੌਜਵਾਨਾਂ ਨੇ ਅੱਜ ਬਲੱਡ ਡੋਨੇਟ ਕੀਤਾ ਹੁਣ ਤੱਕ ਕੈਂਪ 'ਚ?
ਹਜੇ ਤੱਕ ਸੱਠ ਤੋਂ ਪਲੱਸ ਹੋ ਗਏ ਦੇ ਆ, ਬਾਕੀ ਹਜੇ ਵੀ ਸਿਲਸਿਲਾ ਜਾਰੀ ਆ, ਜਿਹਦੇ ਵਿੱਚ ਸਾਰੇ ਸ਼ਹਿਰ ਨੇ ਯੋਗਦਾਨ ਦਿੱਤਾ ਵਾ, ਅਸ਼ਵਨੀ ਦੁੱਗਲ ਪ੍ਰਧਾਨ ਸਾਹਿਬ ਨੇ ਦਿੱਤਾ ਵਾ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆਏ, ਸੇਖਵਾਂ ਸਾਹਿਬ ਆਏ ਸੀ, ਮਾਲ ਸਾਹਿਬ ਆਏ ਸੀ, ਰਮਨ ਸੰਧੂ, ਮੁਖਦੇਵ ਆਲੋਵਾਲ, ਬਾਕੀ ਗਿੰਨੀ ਭਾਜੀ ਜਿੰਮ ਵਾਲੇ, ਰਿੰਟੂ ਕੌਂਸਲਰ, ਜਿੰਨੇ ਵੀ ਸ਼ਹਿਰ ਦੀਆਂ ਮੁੱਖ ਸ਼ਖਸੀਅਤਾਂ ਸੀ, ਉਹਨਾਂ ਨੇ ਬੜਾ ਯੋਗਦਾਨ ਦਿੱਤਾ ਵਾ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਨ ਤੇ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਇਦਾਂ ਦੇ ਉਪਰਾਲੇ ਬਾਰ-ਬਾਰ ਹੋਣੇ ਚਾਹੀਦੇ ਨੇ। ਇੰਨਾ ਬੰਦਾ ਨਸ਼ਿਆਂ ਤੋਂ ਵੀ ਦੂਰ ਰਹਿੰਦਾ ਵਾ, ਇੱਕ ਸਮਾਜ ਜੁੜਿਆ ਰਹਿੰਦਾ ਵਾ।
ਜੈ ਸ਼੍ਰੀ ਰਾਮ ਜੀ। ਅੱਜ ਨੌਜਵਾਨ ਸਭਾ ਧਾਰੀਵਾਲ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ। ਅੱਜ ਤੇਈ ਮਾਰਚ ਆ ਉੱਨੀ ਸੌ ਚੌਵੀ ਵੀਹ ਸੌ ਚੌਵੀ। ਇਹ ਹਰ ਸਾਲ ਸ਼ਹੀਦਾਂ ਦੀ ਯਾਦ ਤਾਜ਼ਾ ਰੱਖਣ ਵਾਸਤੇ ਤੇਈ ਮਾਰਚ ਨੂੰ ਇਹ ਖੂਨਦਾਨ ਕੈਂਪ ਲਗਾਉਂਦੇ ਨੇ। ਮੈਨੂੰ ਬੜੀ ਖੁਸ਼ੀ ਆ, ਮੈਂ ਇਹਨਾਂ ਦੇ ਬਾਰੇ ਬਾਰੇ ਜਾਣਨਾ ਵੀ ਇਹ ਬੱਚੇ ਬਹੁਤ ਅੱਛਾ ਇਹਨਾਂ ਦਾ ਉਪਰਾਲਾ ਵਾ, ਜਿਹੜਾ ਪਿਛਲੀ ਵਾਰੀ ਵੀ ਇਹਨਾਂ ਨੇ ਸੌ ਦੇ ਕਰੀਬ ਨੌਜਵਾਨਾਂ ਨੇ ਬਲੱਡ ਦਿੱਤਾ ਸੀ ਤੇ ਅੱਜ ਵੀ ਸੱਠ ਸੱਤਰ ਹੋ ਗਏ ਆ ਤੇ ਮੇਰੇ ਖਿਆਲ ਸੌ ਤੋਂ ਉੱਪਰ ਹੀ ਜਾਣਗੇ ਯੂਥ ਜਿਹੜੇ ਬੱਚੇ ਇਹ ਬਲੱਡ ਦੇ ਰਹੇ ਨੇ। ਇਹ ਬਹੁਤ ਹੀ ਅੱਛਾ ਹੈ। ਨਾਲ ਤੇ ਸ਼ਹੀਦਾਂ ਦੀ ਯਾਦਗਿਰੀ ਦੇ ਵਿੱਚ ਇਹ ਜਿਹੜਾ ਕੈਂਪ ਲਗਾਉਂਦੇ ਨੇ, ਇਹਦੇ ਵਿੱਚ ਜਾਨਿਸ਼ ਮਹਾਜਨ ਜੀ ਇਹਨਾਂ ਦੇ ਪ੍ਰਧਾਨ ਨੇ, ਨਾਲ ਪੁਰੀ ਸਾਹਿਬ ਨੇ, ਨੰਦਾ ਸਾਹਿਬ ਨੇ, ਭਾਗ ਸਿੰਘ ਜੀ ਨੇ, ਖੰਨਾ ਸਾਹਿਬ ਨੇ, ਕਪਿਲ ਖੰਨਾ ਜੀ ਤੇ ਸਾਰੀ ਟੀਮ ਨੌਜਵਾਨਾਂ ਦੀ ਬਹੁਤ ਵਧੀਆ। ਤੇ ਮੇਰੇ ਨਾਲ ਇੱਥੇ ਐਮਸੀ ਸਾਹਿਬ ਆਏ ਨੇ, ਰਿੰਟੂ ਜੀ, ਲਵਲੀ ਜੀ, ਕੁਲਦੀਪ ਕੌਰ ਜੀ, ਪੂਨਮ ਜੀ, ਇਹਨਾਂ ਨੇ ਵੀ ਬਹੁਤ ਇਸ ਖੂਨਦਾਨ ਦੇ ਵਿੱਚ ਸਾਥ ਦਿੱਤਾ। ਇੱਥੇ ਹਰ ਸ਼ਖਸੀਅਤ ਪਹੁੰਚੀ ਇੱਥੇ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਵੀ ਆਏ ਸੀ, ਉਹ ਵੀ ਇੱਥੇ ਪਹੁੰਚੇ ਨੇ, ਮੁਖਦੇਵ ਸਿੰਘ ਜੀ ਵੀ ਆਏ ਨੇ, ਡਾਕਟਰ ਕੇਜੀ ਵੀ ਆਏ ਨੇ, ਗੁਰੂ ਇਕਬਾਲ ਸਿੰਘ ਮਾਲ ਸਾਹਿਬ ਵੀ ਆਏ ਸੀ ਤੇ ਹਰ ਪਾਰਟੀ ਦੇ ਇੱਥੇ ਪਹੁੰਚੇ ਸੀ। ਬਹੁਤ ਵਧੀਆ, ਇਹ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਪ੍ਰੋਗਰਾਮ ਕੀਤਾ ਵਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵੀ ਇੱਥੇ ਪਹੁੰਚੇ ਆ ਤੇ ਖੂਨਦਾਨ ਕੀਤਾ। ਬੱਚਿਆਂ ਨੂੰ ਵੀ ਇਹੀ ਮੈਂ ਕਹਾਂਗਾ ਵੀ ਪੜ੍ਹਾਈ ਦੇ ਨਾਲ, ਖੇਡਾਂ ਦੇ ਨਾਲ ਨਾਲ ਇਹੋ ਜਿਹੇ ਕੈਂਪ ਦੇ ਵਿੱਚ ਖੂਨਦਾਨ ਜ਼ਰੂਰ ਦਿਆ ਕਰੋ, ਜਿਹਦੇ ਨਾਲ ਬਹੁਤ ਹੀ ਅੱਛਾ ਉਪਰਾਲਾ ਵਾ ਤੇ ਸਮਾਜ ਦੀ ਸੇਵਾ ਦਾ ਇਹ ਬਹੁਤ ਵਧੀਆ ਸੇਵਾ ਹੈ।